त्री मान मीडिया त भगवंत मानार माने लारे ला वारी सरकार मता ਮੁਰਦਾਬਾਦ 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 ਸਾਡਾ ਇੱਕਾ ਜਿੰਦਾਬਾਦ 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 ਸਾਡਾ ਇੱਕਾ ਜਿੰਦਾਬਾਦ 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 ਸੀਐਚਬੀ ਕਾ ਮੈਂ ਜਿੰਦਾਬਾਦ ਕਰੋ ਜਿੰਦਾਬਾਦ ਸੀਐਚਬੀ ਕਾ ਮੈਂ ਜਿੰਦਾਬਾਦ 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 ਸੀਐਚਬੀ ਕਾ ਮੈਂ ਜਿੰਦਾਬਾਦ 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 ਸਾਡਾ ਇੱਕਾ ਜਿੰਦਾਬਾਦ पावर कॉम ट्रांसपोर्ट ठेका मुलाज़म यूनियन ਪੰਜਾਬ ਮੈਂ ਅਮਰਸਾਹਰ ਸਰਕਲ ਤੋਂ ਜਰਨਲ ਸਕੱਤਰ ਜਸਪਾਲ ਸਿੰਘ ਔਰ ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਸਾਡੇ ਸਮੂਹ ਠੇਕਾ ਮਲਾਜ਼ਮ ਸੰਘਰਸ਼ ਮੋਰਚਾ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਹਰੇਕ ਤਰ੍ਹਾਂ ਦੇ ਜਿੰਨੇ ਵੀ ਡਿਪਾਰਟਮੈਂਟ ਨੇ ਉਹਨਾਂ ਦੇ ਵਿੱਚ ਜਿੰਨੇ ਵੀ ਠੇਕਾ ਕੰਮੇ ਨੇ ਉਹਨਾਂ ਸਾਰਿਆਂ ਵੱਲੋਂ ਇਹ ਸਾਂਝਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਜੋ ਇਹ ਸਰਕਾਰਾਂ ਹਰੇਕ ਮਹਿਕਮੇ ਦਾ ਨਿੱਜੀਕਰਨ ਕਰ ਰਹੀਆਂ ਨੇ ਪ੍ਰਾਈਵੇਟ ਘਰਾਨਿਆਂ ਦੇ ਵਿੱਚ ਇਹਨਾਂ ਨੂੰ ਵੇਚ ਰਹੀਆਂ ਨੇ ਔਰ ਸਾਡੇ ਹੀ ਡਿਪਾਰਟਮੈਂਟ ਦੀਆਂ ਜਿਹੜੀਆਂ ਜ਼ਮੀਨਾਂ ਨੇ ਬਿਜਲੀ ਬੋਰਡ ਦੀਆਂ ਉਹਨੂੰ ਵੇਚਣ ਦਾ ਤੁਲੀ ਹੋਈ ਹੈ ਉਸ ਦਾ ਅਸੀਂ ਵਿਰੋਧ ਕਰਦੇ ਆਂ ਉਹ ਜਿਹੜਾ 2025 ਬਿਜਲੀ ਬਿੱਲ ਕੇਂਦਰ ਸਰਕਾਰ ਲਿਆ ਰਹੀ ਹੈ ਉਹਦੀ ਵੀ ਅਸੀਂ ਨਖੇਦੀ ਕਰਦੇ ਆਂ ਉਹ ਉਸ ਬਿਜਲੀ ਬਿੱਲ ਦੇ ਵਿੱਚ ਮੁਲਾਜ਼ਮ ਮਾਰੂ ਨੀਤੀਆਂ ਨੇ ਇਹ ਪੂਰੀ ਜਥੇਬੰਦੀ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਠੇਕਾ ਮੁਲਾਜ਼ਮ ਸੰਘਰਸ਼ ਯੂਨੀਅਨ ਵੱਲੋਂ ਇਸ ਦੀ ਨਖੇਦੀ ਕੀਤੀ ਜਾਂਦੀ ਆ ਇਹਦਾ ਅਸੀਂ ਵਿਰੋਧ ਕਰਦੇ ਆਂ ਜੇਕਰ ਸਰਕਾਰਾਂ ਸਾਡੀਆਂ ਇਹ ਮੰਗਾਂ ਨਹੀਂ ਮੰਨਦੀਆਂ ਇਹ ਕਾਲੇ ਕਾਨੂੰਨ ਪਾਸ ਰੱਦ ਨਹੀਂ ਕਰਦੀ ਤੇ ਸਾਡਾ ਸੰਘਰਸ਼ ਹੋਰ ਵੀ ਤਿੱਖਾ ਹੋਏਗਾ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਵੀ ਘਰਾਓ ਕਰੀਏ ਹੋ ਸਕਦਾ ਹੈ ਕਿ ਅਸੀਂ ਸੜਕਾਂ ਤੇ ਵੀ ਉਤਰੀਏ ਇਹ ਸੰਘਰਸ਼ ਤਿੱਖਾ ਕੀਤਾ ਜਾਊਗਾ ਜੇਕਰ ਸਾਡੀਆਂ ਮੰਗਾਂ ਨਹੀਂ ਮੰਨਦੀ ਤੇ ਕਦੋਂ ਤੱਕ ਦਰਨਾ ਸ਼ੁਰੂ ਹੋਇਆ ਤੇ ਕਦੋਂ ਤੱਕ ਚੱਲੇਗਾ ਜਿਹੜਾ ਠੇਕਾ ਮਜ਼ਦਮ ਸੰਘਰਸ਼ ਮੋਰਚਾ ਵੱਲੋਂ ਦਰਨਾ ਹੈ ਅੱਜ 2 ਤਰੀਕ 2 ਦਸੰਬਰ ਤੋਂ ਲੈ ਕੇ 4 ਦਸੰਬਰ ਤੱਕ ਦਿਨ ਰਾਤ ਦਾ ਦਰਨਾ ਇਸੇ ਤਰ੍ਹਾਂ ਹੀ ਚੱਲੇਗਾ ਔਰ ਅਗਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਉਹ ਜਿਸ ਤਰ੍ਹਾਂ ਸਾਨੂੰ ਸਾਡੀ ਸੂਬਾ ਕਮੇਟੀ ਹੁਕਮ ਕਰੇਗੀ ਹੋ ਸਕਦਾ ਇਹ ਧਰਨਾ ਲੰਬਾ ਵੀ ਚੱਲੇ ਪਾਵਰ ਕਾਮ ਬੋਲੋ ਜਿਹੜਾ ਵਾ ਯੂਨੀਅਨ ਉਹ ਜਿਹੜਾ ਵਾ ਕੱਤਮ ਸ਼ਾਮ ਕੀਤਾ ਗਿਆ ਕੀ ਮੰਗਾਂ ਕੀ ਰੱਖਿਆ ਨੇ ਕਿਸ ਲਈ ਹੈ ਰਾਜਤਾਂ ਦੇ ਅੱਜ ਪਾਵਰ ਕਾਮ ਐਂਡ ਟ੍ਰਾਸਕੋ ਠੇਕਾ ਮਲਾਜਮ ਜਿਹੜਾ ਸਿੰਘ ਨੇ ਪੰਜਾਬ ਵੱਲੋਂ ਇਹ ਠੇਕਾ ਮਲਾਜਮ ਜਿਹਨਾਂ ਸਮੂਹ ਚੇ ਪੰਜਾਬ ਦੇ ਵੱਲੋਂ ਅੱਜ ਜਿਹੜੇ ਆ ਪੂਰੇ ਪੰਜਾਬ ਭਰ ਦੇ ਵਿੱਚ ਧਰਨਾ ਪ੍ਰਦਰਸ਼ਨ ਜਿਹੜੇ ਕੀਤੇ ਜਾ ਰਹੇ ਆ ਇਹ ਧਰਨਾ ਪ੍ਰਦਰਸ਼ਨ ਕੀਤੇ ਜਾ ਰਹੇ ਆ ਜਿਹੜੀ ਪੰਜਾਬ ਸਰਕਾਰ ਲਗਾਤਾਰ ਜਿਹੜੇ ਇਸ ਬਿਜਲੀ ਬੋਰਡ ਦੇ ਵਿਭਾਗ ਨੂੰ ਜਾਂ ਹੋਰ ਕਈ ادارے ਨੂੰ ਲਗਾਤਾਰ ਨਿੱਜੀ ਕਰਨ ਦੀ ਨੀਤੀ ਤੇ ਤੁਲੀ ਹੋਈ ਆ ਉਹਨੂੰ ਰੋਕਣ ਦੇ ਵਾਸਤੇ ਅਤੇ ਜਿਹੜੇ ਸਾਡੇ ਕੱਚੇ ਮੁਲਾਜ਼ਮ ਨੇ ਚਾਹੇ ਉਹ ਬਿਜਲੀ ਬੋਰਡ ਦੇ ਹੋਣ ਚਾਹੇ ਉਹ ਕਿਸੇ ਹੋਰ ਵਿਭਾਗ ਦੇ ਹੋਣ ਚਾਹੇ ਉਹ ਬੱਸ ਦੇ ਹੋਣ ਬੱਸਾਂ ਦੇ ਹੋਣ ਚਾਹੇ ਉਹ ਕੋਈ ਵੀ ਕਿਸੇ ਵੀ ਵਿਭਾਗ ਦੇ ਹੋਣ ਉਹਨਾਂ ਨੂੰ ਕੱਚਿਆਂ ਤੋਂ ਪੱਕਿਆ ਕਰਨ ਦੇ ਲਈ ਇਹ ਧਰਨਾ ਪ੍ਰਦਰਸ਼ਨ ਜਿਹੜੇ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਕੀਤੇ ਜਾ ਰਹੇ ਸਰਕਾਰ ਵੱਲੋਂ ਤਾਂ ਦਾਅਵੇ ਕੀਤੇ ਜਾ ਰਹੇ ਆ ਕਿ ਸਾਰਿਆਂ ਨੂੰ ਜਿਹੜਾ ਵਾ ਇਨਸਾਫ ਦਿੱਤਾ ਜਾ ਰਿਹਾ ਵਾ ਜਾਂ ਜਿਹੜੇ ਕੱਚੇ ਅਮਲਾਜਮ ਉਹਨਾਂ ਨੂੰ ਪੱਕੇ ਟੀਚਰਾਂ ਤੋਂ ਲੈ ਕੇ ਕੋਰ ਵੀ ਕੀ ਲੱਗਦਾ ਹੈ ਜਿਹੜੇ ਵਾਦੇ ਆ ਇੱਕ ਮਿੱਠੀਆਂ ਗੋਲੀਆਂ ਆ ਦੇਖੋ ਜੀ ਪੰਜਾਬ ਸਰਕਾਰ ਵੱਲੋਂ ਲਗਾਤਾਰ ਹੁਣ ਤੱਕ 29 ਮੀਟਿੰਗਾਂ ਲਿਖਤੀ ਰੂਪ ਦੇ ਵਿੱਚ ਦੇ ਕੇ ਸਰਕਾਰ ਇਹ ਜੜੀ ਮੁੱਕਰੀ ਆ ਜੇਕਰ ਪੰਜਾਬ ਸਰਕਾਰ ਕਹਿੰਦੀ ਆ ਕਿ ਅਸੀਂ ਕੱਚੇ ਮੁਲਾਜ਼ਮ ਪੱਕੇ ਕੀਤੇ ਆ ਜਾਂ ਹੋਰ ਕਰ ਲੋ ਆ ਕੱਲ ਪਰਸੋ ਦੀ ਗੱਲ ਆ ਜਿਹੜੇ ਪੰਨ ਬਸ ਵਾਲੇ ਨੇ ਜਿਹੜੇ ਫਿਰ ਉਹਨਾਂ ਨੂੰ ਰੋਡ ਪ੍ਰਦਰਸ਼ਨ ਕਰਨ ਦੀ ਕੀ ਲੋੜ ਆ ਜੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਗਿਆ ਹੁੰਦਾ ਤੇ ਅੱਜ ਸਾਨੂੰ ਇਧਰਿਆਂ ਤੇ ਬੈਠਣ ਦੀ ਲੋੜ ਨਾ ਪੈਂਦੀ ਲਿਖਤੀ ਰੂਪ ਦੇ ਵਿੱਚ 29 ਵਾਰ ਮੀਟਿੰਗਾਂ ਦੇ ਕੇ ਸਰਕਾਰ ਮੁੱਕਰੀ ਹੈ ਇਹਨਾਂ ਦੇ ਜੋ ਵੀ ਵਾਦੇ ਇਹਨਾਂ ਨੇ ਕੀਤੇ ਸੀਗੇ ਸੱਤਾ ਚੋਂ ਤੋਂ ਪਹਿਲਾਂ ਕਿ ਅਸੀਂ ਹੋਂਦਿਆ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ ਜਾਂ ਇਹਨਾਂ ਦੀ ਬਣਦੇ ਯੋਗ ਜਿਹੜੀ ਤਨਖਾਹ ਉਹ ਦੇਵਾਂਗੇ ਅੱਜ ਤੱਕ ਇਹਨਾਂ ਨੇ ਕੋਈ ਵੀ ਕਿਸੇ ਵੀ ਕੱਚੇ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ ਉਸ ਦੇ ਉਲਟ ਜਾ ਕੇ ਜਿਹੜੇ ਸਾਰੇ ਹੀ ਬਿਜਲੀ ਦੇ ادارے ਹੁਣ ਚਾਹੇ ਕੋਈ ਵੀ ਸਰਕਾਰੀ ਅਦਾਰਾ ਹੋਵੇ ਉਹਨੂੰ ਵੇਚਣ ਤੇ ਤੁਲੀ ਹੋਈ ਹੈ ਹੁਣ ਤੱਕ ਕਿਸੇ ਅਧਿਕਾਰੀਾਂ ਬੰਦਾ ਤੁਹਾਡੇ ਨਾਲ ਕੋਈ ਮੀਟਿੰਗ ਕੋਈ ਗੱਲਬਾਤ ਕੀਤੀ ਗਈ ਹੈ ਨਹੀਂ ਜੀ ਸਾਡੇ ਨਾਲ ਹਜੇ ਤੱਕ ਹੁਣ ਤੱਕ ਕੋਈ ਵੀ ਸਵੇਰ ਤੋਂ ਲੈ ਕੇ ਹੁਣ ਤੱਕ ਸ਼ਾਮ ਦਾ ਸਮਾਂ ਹੋ ਗਿਆ ਹਜੇ ਤੱਕ ਕਿਸੇ ਵੀ ਅਧਿਕਾਰੀ ਵੱਲੋਂ ਕੋਈ ਵੀ ਗੱਲਬਾਤ ਜਿਹੜੀ ਉਹ ਨਹੀਂ ਕੀਤੀ ਗਈ ਤੇ ਸਾਡੀ ਠੇਕਾ ਮਜ਼ਦੂਰ ਸੰਘਰਸ਼ ਮੋਰਚੇ ਪੰਜਾਬ ਦੇ ਵੱਲੋਂ ਇਹ ਜਿਹੜੇ ਘੋਲਿਆ ਲਗਾਤਾਰ 3 ਦਿਨ ਦਿਨ ਰਾਤ ਤੇ ਚੱਲਣਗੇ 2 3 ਤੇ 4 ਤਰੀਕ ਦਾ ਲਗਾਤਾਰ ਜਿਹੜਾ ਪ੍ਰੋਗਰਾਮ ਲਾਗੂ ਕੀਤਾ ਜਾਵੇਗਾ ਅਗਰ ਫਿਰ ਵੀ ਇਨਸਾਫ ਨਹੀਂ ਮਿਲਦਾ ਤਾਂ ਅਗਰ ਜੇਕਰ ਫਿਰ ਵੀ ਇਨਸਾਫ ਨਾ ਮਿਲਿਆ ਤੇ ਜੋ ਆਡੀ ਸੂਬਾ ਕਮੇਟੀ ਕਹੂਗੀ ਆਪਾਂ ਉਹਦੀ ਜਮਾਨ ਤੇ ਫੁੱਲ ਚੜਾਂਗੇ ਤੇ ਹੋ ਸਕਦਾ ਹੈ ਅਸੀਂ ਇਸ ਸੰਘਰਸ਼ ਨੂੰ ਤਿੱਖਾ ਕਰੀਏ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੇ ਮੰਤਰੀ ਸਾਹਿਬ ਦੀ ਕੋਠੀ ਦਾ ਘਰਾਵ ਵੀ ਕਰਾਂਗੇ ਜੇਕਰ ਕੋਈ ਗੱਲਬਾਤ ਹਿੱਲਾ ਨਾ ਨਿਕਲਿਆ ਤਾਂ